Tiwana Radio ਦੇ ਸਤਿਕਾਰਤ ਸਰੋਤਿਓ, ਨੈਸ਼ਨਲ ਕਰਾਈਮ ਰਿਕਾਰਡ ਬਿਊਰੋ NCRB, ਜੋ ਪੂਰੇ ਦੇਸ਼ ਦੇ ਵਿੱਚ ਜਿੰਨੇ ਵੀ ਥਾਣਿਆਂ 'ਚ FIR ਹੁੰਦੀਆਂ ਨੇ, ਕੇਸ ਰਜਿਸਟਰਡ ਹੁੰਦੇ ਨੇ, ਉਹਦੇ ਹਰ ਸਾਲ ਵੇਰਵੇ NCRB ਕੋਲ ਜਾਂਦੇ ਨੇ ਕਿ ਦੇਸ਼ ਦੇ ਵਿੱਚ ਕਿਹੜਾ-ਕਿਹੜਾ ਕਰਾਈਮ ਕਿੱਥੇ-ਕਿੱਥੇ ਕਿੰਨਾ-ਕਿੰਨਾ ਹੋਇਆ। ਇਸ ਮੁਤਾਬਕ ਭਾਰਤ ਵਿੱਚ ਬੀਬੀਆਂ ਦੇ ਖਿਲਾਫ ਅਪਰਾਧ 10 ਸਾਲਾਂ ਦੇ ਵਿੱਚ ਰਿਕਾਰਡ ਤੋੜ ਵਾਧਾ ਕਰ ਗਿਆ। ਕਤਲ ਸਭ ਤੋਂ ਵੱਧ ਯੋਗੀ ਦੀ ਸਰਕਾਰ 'ਚ ਯੂਪੀ 'ਚ, ਦੁਸ਼ਕਰਮ ਦੇ ਮਾਮਲੇ ਸਭ ਤੋਂ ਵੱਧ ਰਾਜਸਥਾਨ, ਰਾਜਪੂਤਾਂ ਦੀ ਧਰਤੀ, BJP ਸਰਕਾਰ ਦੇ ਵਿੱਚ, ਪਹਿਲਾਂ ਕਾਂਗਰਸ ਵੀ ਰਹੀ ਇੱਥੇ। ਲੁੱਟ ਖਸੁੱਟ ਸਭ ਤੋਂ ਵੱਧ ਮਹਾਰਾਸ਼ਟਰ ਦੇ ਵਿੱਚ ਹੈ, ਜਿਹੜੀ ਮਰਾਠਿਆਂ ਦੀ ਧਰਤੀ ਹੈ। ਦੇਸ਼ ਦੇ ਵਿੱਚ ਕੁੱਲ ਕਰਾਈਮ 7 ਗੁਣਾ ਵੱਧ ਗਿਆ, ਤੁਸੀਂ ਹਿਸਾਬ ਲਾ ਲਓ। ਤੇ ਮੋਦੀ ਸਾਹਿਬ ਰਾਮ ਰਾਜ ਦਾ ਸੁਪਨਾ ਦਿਖਾਉਂਦੇ ਨੇ ਕਿ ਦੇਸ਼ ਦੇ ਵਿੱਚ ਜੈ ਸ਼੍ਰੀ ਰਾਮ ਹੈ, ਰਾਮ ਦਾ ਰਾਜ ਹੈ, ਪਰ ਇਹ ਤਾਂ FIR ਉਹ ਨੇ ਜਿਹੜੀਆਂ ਦਰਜ ਹੋ ਜਾਂਦੀਆਂ ਨੇ ਜ਼ੋਰ ਅਜਮਾਇਸ਼ ਕਰਕੇ, ਨਹੀਂ ਤਾਂ FIR ਹੀ ਦਰਜ ਨਹੀਂ ਹੁੰਦੀਆਂ। ਆਹ ਸਵਾਮੀ ਚੇਤਨਾਨੰਦ ਫੜਿਆ ਗਿਆ, 33 ਕੁੜੀਆਂ ਨਾਲ ਇਸਨੇ ਬਦਤਮੀਜ਼ੀ ਕੀਤੀ, ਜਿਨ੍ਹਾਂ ਚੋਂ 16 ਨੇ ਲਿਖਤੀ ਦੋਸ਼ ਲਾਏ ਨੇ ਕਿ ਇਸ ਸਵਾਮੀ ਚੇਤਨਾਨੰਦ ਨੇ ਉਹਨਾਂ ਦਾ ਸਰੀਰਕ ਸ਼ੋਸ਼ਣ ਕਰਦਿਆਂ ਸਰੀਰ ਚੂਸਿਆ। ਹੁਣ ਜੇਲ੍ਹ 'ਚ ਹੈ, ਭਗਤ ਹੈ, ਐਡਾ ਬੜਾ ਟਿੱਕਾ ਲਾਉਂਦਾ, ਐਡਾ ਗੰਜ ਕੱਢੀ ਫਿਰਦਾ, ਭਗਵਾਂ ਚੋਲਾ ਪਾਉਂਦਾ। ਕੰਨਿਆਵਾਂ ਵੀ ਹਿੰਦੂਆਂ ਦੀਆਂ ਨੇ ਤੇ ਦੁਸ਼ਕਰਮ ਕਰਨ ਵਾਲਾ ਵੀ ਹਿੰਦੂ ਅਖੌਤੀ ਰੱਬ ਹੈ। ਭਾਰਤ ਵਿੱਚ 2023 ਦੇ ਵਿੱਚ ਹੋਏ ਅਪਰਾਧਾਂ ਦੀ ਤਸਵੀਰ ਸਾਹਮਣੇ ਆ ਗਈ ਹੈ। National crime record bureau NCR ਦੀ ਰਿਪੋਰਟ ਦੱਸਦੀ ਹੈ ਕਿ ਦੇਸ਼ ਦੇ ਵਿੱਚ 2023 ਦੇ ਵਿੱਚ ਕੁੱਲ 62,41,559 ਅਪਰਾਧ ਹੋਏ ਨੇ। ਪਿਛਲੇ ਸਾਲ ਦੀ ਤੁਲਨਾ ਦੇ ਵਿੱਚ 22 ਦੇ ਨਾਲੋਂ ਇਹ 7.2 ਗੁਣਾ ਵੱਧ ਹੈ। ਇਹ 23 ਦੀ ਰਿਪੋਰਟ ਹੈ, ਅਜੇ 24 ਦੀ ਆਉਣੀ ਹੈ। ਯਾਨੀ ਕਿ 22 ਦੇ ਨਾਲੋਂ 23 ਚ 7 ਗੁਣਾ ਰਿਕਾਰਡ ਅਪਰਾਧ ਜੁਰਮ ਜ਼ਿਆਦਾ ਹੋਇਆ। 2023 ਦੇ ਵਿੱਚ ਭਾਰਤੀ ਮਹਿਲਾਵਾਂ ਤੇ 4,48,000 ਅਪਰਾਧ ਦੇ ਮਾਮਲੇ ਦਰਜ ਹੋਏ ਨੇ ਮਹਿਲਾਵਾਂ ਦੇ ਮਾਮਲੇ 'ਚ, ਜੋ ਸਭ ਤੋਂ ਜ਼ਿਆਦਾ 10 ਸਾਲਾਂ 'ਚ ਸਭ ਤੋਂ ਜ਼ਿਆਦਾ ਹੋਏ ਨੇ। ਯਾਨੀ ਸ਼੍ਰੀ ਰਾਮ ਰਾਜ ਦੇ ਵਿੱਚ ਸੀਤਾਵਾਂ ਦੇ ਨਾਲ ਕੀ ਕੁਛ ਵਾਪਰ ਰਿਹਾ, ਜਗ ਜਨਨੀ ਦੇ ਨਾਲ ਕੀ ਕੁਛ ਵਾਪਰ ਰਿਹਾ। ਤੇ ਤਿੰਨ ਵੱਡੇ ਕ੍ਰਾਈਮ ਦੁਸ਼ਕਰਮ ਦੇ ਕੇਸ ਨੇ ਜਿਹੜੇ ਉਹ ਨੇ। 2022 ਦੇ ਵਿੱਚ ਹੱਤਿਆ ਦੇ ਕੇਸ ਸੀ ਜਿਹੜੇ ਉਹ 28,522 ਸੀਗੇ, ਪਰ 2023 ਦੇ ਵਿੱਚ ਇਹ 27,721 ਰਹਿ ਗਏ ਨੇ, ਯਾਨੀ ਇਹਦੇ 'ਚ 2% ਘਟਾਅ ਆਇਆ। ਦੁਸ਼ਕਰਮ ਦੇ ਮਾਮਲੇ 2022 ਦੇ ਵਿੱਚ 31,516 ਸੀ, ਪਰ 2023 ਦੇ ਵਿੱਚ ਇਹ ਵੀ 5% ਘਟੇ ਨੇ, 29,670 ਹੋ ਗਏ ਨੇ। ਲੁੱਟ ਖਸੁੱਟ ਦੇ ਮਾਮਲੇ 28,356 ਸੀ ਪੂਰੇ ਦੇਸ਼ ਦੇ ਵਿੱਚ 22 ਦੇ ਵਿੱਚ, ਤੇ 23 ਦੇ ਵਿੱਚ 26,599 ਹੋ ਗਏ ਨੇ, ਯਾਨੀ 7% ਘਟੇ ਨੇ। ਪਰ ਅਗਵਾ ਦੇ ਅਪਹਰਨ ਦੇ ਮਾਮਲੇ ਜੋ 2023 ਦੇ ਵਿੱਚ 1,13,564 ਹੋਏ ਸੀ, ਉਹ 22 ਦੇ ਨਾਲੋਂ 5.5 ਗੁਣਾ ਜ਼ਿਆਦਾ ਨੇ। ਬੱਚਿਆਂ ਤੇ ਮਹਿਲਾਵਾਂ ਦੇ ਅਗਵਾ ਦੇ ਕੇਸ ਵੀ ਵਧੇ ਨੇ। ਦੇਸ਼ ਦੇ ਵਿੱਚ ਸਾਈਬਰ ਕ੍ਰਾਈਮ ਦੇ ਅਪਰਾਧਾਂ 'ਚ 31% ਵਾਧਾ ਹੋਇਆ। ਹੱਤਿਆ ਦੇ ਮਾਮਲੇ 'ਚ ਉੱਤਰ ਪ੍ਰਦੇਸ਼ ਦੇ ਵਿੱਚ ਸਭ ਤੋਂ ਵੱਧ 3206 ਕਤਲ ਹੋਏ ਨੇ। ਦੂਜੇ ਨੰਬਰ ਤੇ ਦੁਸ਼ਕਰਮ ਰਾਜਸਥਾਨ ਦੇ ਵਿੱਚ ਰਾਜਪੂਤਾਨੇ ਦੀ ਧਰਤੀ 'ਚ ਸਭ ਤੋਂ ਜ਼ਿਆਦਾ ਹੋਏ ਨੇ। 5078 ਦੁਸ਼ਕਰਮ ਰਾਜਸਥਾਨ 'ਚ ਵਾਪਰੇ ਨੇ, ਜਿੱਥੇ ਸੈਕਸ ਦੇ ਬਾਜ਼ਾਰ ਵੀ ਨੇ, ਪਰ ਫਿਰ ਵੀ ਦੁਸ਼ਕਰਮ ਇੱਥੇ ਹੋਇਆ। ਲੁੱਟ ਸਭ ਤੋਂ ਵੱਧ ਮਰਾਠਿਆਂ ਦੀ ਧਰਤੀ ਤੇ ਹੋਈ ਹੈ, ਜਿੱਥੇ ਬੀਜੇਪੀ ਦਾ ਪਰਚਮ ਲਹਿਰਾ ਰਿਹਾ। ਮਹਾਰਾਸ਼ਟਰ ਦੇ ਵਿੱਚ 5942 ਲੁੱਟ ਦੇ ਮਾਮਲੇ ਸਾਹਮਣੇ ਆਏ ਨੇ। ਸਭ ਤੋਂ ਘੱਟ ਸਿੱਕਮ ਦੇ ਵਿੱਚ 12 ਕਤਲ ਹੋਏ ਨੇ, 9 ਦੁਸ਼ਕਰਮ ਹੋਏ ਨੇ ਤੇ 2 ਲੁੱਟ ਦੇ ਮਾਮਲੇ ਸਿੱਕਮ ਦੇ ਵਿੱਚ ਹੋਏ ਨੇ। ਸਾਈਬਰ ਕ੍ਰਾਈਮ ਦਾ ਸਭ ਤੋਂ ਜ਼ਿਆਦਾ ਦੇਸ਼ ਦੇ ਵਿੱਚ 2023 ਦੇ ਵਿੱਚ ਵਾਧਾ ਹੋਇਆ। 86,420 ਕੇਸ ਸਾਈਬਰ ਕ੍ਰਾਈਮ ਦੇ ਦਰਜ ਹੋਏ ਨੇ। ਫਰਾਡ, ਲਿੰਗਿਕ ਸ਼ੋਸ਼ਣ ਜਾਂ ਫਿਰੌਤੀ ਇਸ ਦੇ ਵਿੱਚ ਪ੍ਰਮੁੱਖ ਨੇ। ਬੱਚਿਆਂ ਦੇ ਉੱਤੇ ਅਪਰਾਧ ਸਭ ਤੋਂ ਜ਼ਿਆਦਾ ਵਧੇ ਨੇ। ਮਹਿਲਾਵਾਂ ਉੱਤੇ ਘਰੇਲੂ ਹਿੰਸਾ ਵਧੀ ਹੈ। ਦੇਸ਼ ਦੇ ਵਿੱਚ ਅਪਰਾਧ ਦਾ ਚਿਹਰਾ ਲਗਾਤਾਰ ਘਿਨਾਉਣਾ ਹੋ ਰਿਹਾ। NCRB ਦੀਆਂ ਰਿਪੋਰਟਾਂ ਦੇ ਮੁਤਾਬਕ 2023 ਦੇ ਵਿੱਚ ਬੱਚਿਆਂ ਦੇ ਖਿਲਾਫ ਅਪਰਾਧ ਦੇ 1.75 ਲੱਖ, ਯਾਨੀ ਕਿ 1,77,000 ਕੇਸ ਦਰਜ ਹੋਏ ਬੱਚਿਆਂ ਦੇ ਅਪਰਾਧ ਦੇ ਮਾਮਲੇ 'ਚ, ਜੋ 2022 ਦੇ ਵਿੱਚ 1,62,000 ਸੀ, ਯਾਨੀ ਕਿ 15,000 ਕੇਸ ਵੱਧ ਗਏ ਨੇ ਇੱਕ ਸਾਲ ਦੇ ਵਿੱਚ ਬੱਚਿਆਂ ਦੇ ਸ਼ੋਸ਼ਣ ਦੇ। ਇਹ ਸਿਰਫ ਇਹੀ ਨਹੀਂ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਬੱਚੇ ਨਾਲ, ਸਿੱਖ ਬੱਚੇ ਨਾਲ ਇੱਕ ਬਿਹਾਰੀ ਨੰਨੂ ਯਾਦਵ ਨੇ ਕੀਤਾ, ਇਹ ਹਿੰਦੂਆਂ ਨੇ ਹਿੰਦੂਆਂ ਨਾਲ ਵੀ ਕੀਤਾ, ਕਿਉਂਕਿ ਦੇਸ਼ ਦੇ ਵਿੱਚ ਬਹੁਤੇ ਹਿੰਦੂ ਵੀਰ ਨੇ, ਮੁਸਲਮਾਨ ਵੀਰ ਨੇ। ਯਾਨੀ ਇੱਕ ਸਾਲ ਦੇ ਵਿੱਚ 15,000 ਬੱਚੇ ਪੀੜਤ ਹੋਏ ਨੇ ਇਹਨਾਂ ਅਪਰਾਧੀਆਂ ਦੇ ਹੱਥੋਂ, ਪਿਛਲੇ ਸਾਲ ਦੇ ਨਾਲੋਂ ਜ਼ਿਆਦਾ। 1,77,000 ਕੇਸ 23 'ਚ ਹੋਏ ਨੇ, 22 'ਚ 1,62,000 ਸੀ। 9.2% ਵਾਧਾ ਹੋ ਗਿਆ ਬੱਚਿਆਂ ਦੇ ਖਿਲਾਫ ਜੁਰਮ ਦਾ, ਮਹਿਲਾਵਾਂ ਤੇ ਬਜ਼ੁਰਗਾਂ ਦੇ ਮੁਕਾਬਲੇ ਜੋ ਸਭ ਤੋਂ ਜ਼ਿਆਦਾ ਹੈ। ਮਹਿਲਾਵਾਂ ਦੇ ਖਿਲਾਫ ਅਪਰਾਧ 0.7 ਤੇ ਬਜ਼ੁਰਗਾਂ ਦੇ ਖਿਲਾਫ ਅਪਰਾਧ 2.7% ਵਧਿਆ। ਮਹਿਲਾਵਾਂ ਦੇ ਖਿਲਾਫ ਅਪਰਾਧ ਦੇ 4,48,211 ਕੇਸ ਦਰਜ ਹੋਏ ਨੇ। ਸਭ ਤੋਂ ਜ਼ਿਆਦਾ ਪਤੀ ਜਾਂ ਰਿਸ਼ਤੇਦਾਰਾਂ ਦੁਆਰਾ ਉਹਨਾਂ ਤੇ ਜ਼ੁਲਮ ਹੋਇਆ। ਅਗਵਾਕਰਨ, ਬਲਾਤਕਾਰ ਤੇ ਛੇੜਛਾੜ ਦੇ ਮਾਮਲੇ ਵੀ ਵਧੇ ਨੇ। ਮਹਿਲਾਵਾਂ ਦੇ ਖਿਲਾਫ ਅਪਰਾਧਾਂ ਦੀ ਸੂਚੀ ਦੇ ਵਿੱਚ ਯੂਪੀ, ਮਹਾਰਾਸ਼ਟਰ ਤੇ ਬੰਗਾਲ ਤੇ ਰਾਜਸਥਾਨ ਸਭ ਤੋਂ ਅੱਗੇ ਨੇ। ਬੰਗਾਲ ਦੇ ਵਿੱਚ ਤਾਂ ਕਾਮਰੇਡ ਮਮਤਾ ਬੈਨਰਜੀ ਮੁੱਖ ਮੰਤਰੀ ਹੈ, ਪਰ ਯੂਪੀ ਦੇ ਵਿੱਚ ਛੜੇ ਛੜਾਂਗ ਜੋਗੀ ਜੀ ਨੇ, ਜਿਹੜੇ ਕਿ ਭਾਈ ਹਨੂਮਾਨ ਭਗਤ ਨੇ, ਉਹ ਵੀ ਔਰਤਾਂ ਦੀ ਰੱਖਿਆ ਨਹੀਂ ਕਰ ਸਕੇ। ਮਹਾਰਾਸ਼ਟਰ ਦੇ ਵਿੱਚ ਪੰਡਤ ਜੀ ਨੇ, ਉਹ ਵੀ ਰੱਖਿਆ ਨਹੀਂ ਕਰ ਸਕੇ। ਰਾਜਸਥਾਨ 'ਚ ਵੀ ਬੀਜੇਪੀ ਹੈ। ਮਹਿਲਾਵਾਂ ਦੇ ਅਗਵਾ ਕਰਕੇ ਜਬਰਨ ਸ਼ਾਦੀ ਦੀ ਪ੍ਰਵਿਰਤੀ ਸੰਖਿਆ ਵੀ ਸਾਹਮਣੇ ਆਈ ਹੈ, ਖਾਸ ਕਰਕੇ ਮੱਧ ਭਾਰਤ ਤੇ ਉੱਤਰ ਭਾਰਤ ਦੇ ਵਿੱਚ ਅਗਵਾ ਕਰਕੇ ਵਿਆਹ ਕਰ ਲੈਣਾ। NCRB ਦੀਆਂ ਰਿਪੋਰਟਾਂ ਗ੍ਰਹਿ ਮੰਤਰਾਲਾ ਤੇ ਭਾਰਤ ਸਰਕਾਰ ਦੁਆਰਾ ਤਿਆਰ ਕੀਤੀਆਂ ਜਾਂਦੀਆਂ ਨੇ। ਦੇਸ਼ ਭਰ ਦੇ ਵਿੱਚ ਥਾਣਿਆਂ ਤੋਂ ਇਕੱਠੇ ਕੀਤੇ ਗਏ ਡਾਟੇ ਦਾ ਵਿਸ਼ਲੇਸ਼ਣ ਕੀਤਾ ਗਿਆ।
ਹੱਤਿਆ ਦੇ ਮਾਮਲਿਆਂ ਦੀ ਕੁੱਲ ਸੰਖਿਆ ਪਿਛਲੇ 3 ਸਾਲਾਂ ਨਾਲੋਂ ਘੱਟ ਹੈ, ਪਰ ਫਿਰ ਵੀ ਹੱਤਿਆ ਦੇ ਮਾਮਲੇ 'ਚ ਯੂਪੀ ਟੌਪ ਤੇ ਹੈ, 32,000 ਕਤਲ ਹੋਏ ਨੇ। ਸੋ ਇਸ ਸਿਲਸਿਲੇ ਵਿੱਚ ਜੇ ਦੇਖਿਆ ਜਾਵੇ ਤਾਂ ਕਈ ਰਾਜਾਂ ਦੇ ਵਿੱਚ ਵਿਅਕਤੀਗਤ ਰੰਜਸ਼, ਜਾਇਦਾਦ ਵਿਵਾਦ ਤੇ ਪਰਿਵਾਰਕ ਕਲੇਸ਼ ਦੇ ਕਾਰਨ ਅਪਰਾਧ ਵਧੇ ਨੇ ਤੇ ਇਸ ਦੌਰਾਨ ਪਰਿਵਾਰਾਂ ਦੇ ਸਬੰਧ ਕਮਜ਼ੋਰ ਹੋਏ ਨੇ। ਸੋਸ਼ਲ ਮੀਡੀਆ ਦੇ ਵਿਵਾਦ ਵੀ ਬਹੁਤ ਵਧੇ ਨੇ। 2023 ਦੇ ਵਿੱਚ ਬੱਚਿਆਂ ਦੇ ਖਿਲਾਫ ਅਪਰਾਧਾਂ ਦੀ ਦਰ 39.9 ਪ੍ਰਤੀ 1 ਲੱਖ ਜਨਸੰਖਿਆ 'ਚ ਰਹੀ ਹੈ, ਜੋ 2022 ਦੇ ਵਿੱਚ 36.6 ਸੀ। ਯਾਨੀ 1 ਲੱਖ ਬੱਚੇ 'ਚੋਂ 36.5 ਬੱਚਿਆਂ ਨਾਲ ਸ਼ੋਸ਼ਣ 22 'ਚ ਹੁੰਦਾ ਸੀ, ਪਰ 23 ਦੇ ਵਿੱਚ ਇਹ 40 ਬੱਚਿਆਂ ਨਾਲ ਹੁੰਦਾ 1 ਲੱਖ ਬੱਚਿਆਂ 'ਚੋਂ। ਇਸ ਮਾਮਲੇ ਦੇ ਵਿੱਚ ਬੱਚਿਆਂ ਦੇ ਅਪਹਰਨ ਦੇ ਮਾਮਲੇ ਵਧੇ ਨੇ, ਪੋਕਸੋ ਐਕਟ ਦੇ ਅਧੀਨ ਅਪਰਾਧ ਵਧੇ ਨੇ। ਜ਼ਿਆਦਾਤਰ ਅਪਰਾਧੀ ਪੀੜਤ ਦੀ ਜਾਣ ਪਛਾਣ ਵਾਲੇ ਲੋਕ ਸੀਗੇ, ਉਹਦੇ ਗੁਆਂਢੀ ਜਾਂ ਉਹਦੇ ਆਪਣੇ, ਜਿਨ੍ਹਾਂ ਨੇ ਬੱਚਿਆਂ ਨਾਲ ਦੁਸ਼ਕਰਮ ਕੀਤੇ ਨੇ। ਕੁੱਲ 40,434 ਮਾਮਲਿਆਂ 'ਚ 39,076 ਮਾਮਲਿਆਂ ਦੇ ਵਿੱਚ ਦੋਸ਼ੀ ਹੀ ਜਾਣਕਾਰ ਸੀ। ਤੁਸੀਂ ਹਿਸਾਬ ਲਾ ਲਓ, 40,434 'ਚ 39,076, ਯਾਨੀ ਸਿਰਫ ਇਹਦੇ 'ਚ ਦੇਖਿਆ ਜਾਵੇ ਤਾਂ 40,000 'ਚੋਂ 434 ਘਟਾ 39,076 ਘਟਾ ਲਓ ਤਾਂ ਇਹਦੇ 'ਚ ਤੁਸੀਂ ਵੇਖੋ ਕਿ 1000 350, 1300 ਬੰਦਾ ਅਣਜਾਣ ਸੀ ਜਿਨ੍ਹਾਂ ਨੇ ਬੱਚਿਆਂ ਨਾਲ ਜੁਰਮ ਕੀਤਾ। ਨਹੀਂ, 39,000 ਬੰਦੇ ਨੋਨ ਸੀਗੇ ਬੱਚਿਆਂ ਦੇ ਜਿਨ੍ਹਾਂ ਨੇ ਇਹ ਬੱਚਿਆਂ ਨਾਲ ਬਦਫੈਲੀਆਂ ਕੀਤੀਆਂ ਨੇ। 3224 ਜਿਹੜੇ ਨੇ ਮੈਂਬਰ ਨੇ ਇਹਨਾਂ ਬੱਚਿਆਂ ਦਾ ਸ਼ੋਸ਼ਣ ਕਰਨ ਵਾਲਿਆਂ ਨਾਲ, ਉਹਨਾਂ ਨਾਲ ਸਡੋਮੀ ਕਰਨ ਵਾਲਿਆਂ ਨਾਲ, ਇਹ ਪਰਿਵਾਰਾਂ ਦੇ ਜੀ ਸੀ, ਕੋਈ ਤਾਇਆ, ਕੋਈ ਚਾਚਾ, ਕੋਈ ਮਾਸੜ, ਕੋਈ ਭਰਾ, ਕੋਈ ਹੋਰ ਫੁੱਫੜ, ਜਿਨ੍ਹਾਂ ਨੇ ਬੱਚਿਆਂ ਨੂੰ ਪਾੜਿਆ। 15,146 ਪਰਿਵਾਰਾਂ ਦੇ ਵਿੱਚ ਬੱਚਿਆਂ ਦਾ ਕੋਈ ਦੋਸਤ, ਗੁਆਂਢੀ ਜਾਂ ਪੜੋਸੀ ਸੀਗਾ। ਮੱਧ ਪ੍ਰਦੇਸ਼ ਦੇ ਵਿੱਚ 22,393, ਮਹਾਰਾਸ਼ਟਰ ਦੇ ਵਿੱਚ 22,390 ਤੇ ਯੂਪੀ ਦੇ ਵਿੱਚ 18,852 ਬੱਚਿਆਂ ਦੇ ਸਭ ਤੋਂ ਜ਼ਿਆਦਾ ਕੇਸ ਇਹਨਾਂ ਤਿੰਨਾਂ ਸੂਬਿਆਂ 'ਚ ਹੋਏ ਨੇ ਜਿੱਥੇ ਰਾਮ ਰਾਜ ਹੈ। ਅਸਾਮ ਦੇ ਵਿੱਚ ਇਹ ਦਰ ਸਭ ਤੋਂ ਜ਼ਿਆਦਾ ਰਹੀ 84% ਜਿੱਥੇ ਸ਼ਰਮਾ ਸਾਹਿਬ ਦੀ ਸਰਕਾਰ ਹੈ। NCRB ਦੀ ਤਾਜ਼ਾ ਰਿਪੋਰਟ ਦੇ ਮੁਤਾਬਕ ਹਰ ਦਿਨ ਔਸਤਨ 486 ਤੇ ਹਰ 3 ਮਿੰਟ ਦੇ ਵਿੱਚ ਇੱਕ ਬੱਚਾ ਅਪਰਾਧ ਦਾ ਸ਼ਿਕਾਰ ਹੁੰਦਾ ਹੈ ਰਾਮ ਰਾਜ ਦੇ ਵਿੱਚ। ਹਰ ਦਿਨ 486 ਬੱਚਾ ਬਦਫੈਲੀ ਦਾ ਸ਼ਿਕਾਰ ਹੁੰਦਾ ਹੈ, ਹਰ 3 ਮਿੰਟ ਬਾਅਦ ਇੱਕ ਬੱਚਾ ਇਸ ਤਰ੍ਹਾਂ ਦੇ ਸਰੀਰਕ ਸ਼ੋਸ਼ਣ ਦਾ ਸ਼ਿਕਾਰ ਹੁੰਦਾ ਹੈ। ਕਿਸਾਨਾਂ ਦੀ ਆਤਮ ਹੱਤਿਆ ਮਹਾਰਾਸ਼ਟਰ ਦੇ ਵਿੱਚ ਸਭ ਤੋਂ ਜ਼ਿਆਦਾ 38.5% ਹਿੱਸੇਦਾਰੀ ਕਿਸਾਨਾਂ ਦੇ ਸੁਸਾਈਡ 'ਚ ਮਹਾਰਾਸ਼ਟਰ ਦੀ। 2023 ਦੇ ਵਿੱਚ ਖੇਤੀ ਨਾਲ ਜੁੜੇ 10,700 ਤੋਂ ਜ਼ਿਆਦਾ ਲੋਕਾਂ ਨੇ ਹੱਤਿਆ ਕੀਤੀ ਹੈ, ਜਿਹਦੇ ਵਿੱਚ 10,700 ਕਿਸਾਨ ਜੋ ਸੁਸਾਈਡ ਕਰ ਗਏ ਨੇ ਮੰਦਹਾਲੀ ਕਾਰਨ, ਇਹਨਾਂ ਚੋਂ 38.5 ਮਹਾਰਾਸ਼ਟਰ ਦੇ ਨੇ।
ਜਿੱਥੇ BJP ਦੀ ਸਰਕਾਰ ਹੈ। ਲੜਦਾ ਪੰਜਾਬ ਦਾ ਕਿਸਾਨ ਹੈ ਇਹਨਾਂ ਦੇ ਪਿੱਛੇ, ਪਰ ਪੰਜਾਬ ਦਾ ਕਿਸਾਨ ਕਾਮਰੇਡ ਹੈ, ਪੰਜਾਬ ਦਾ ਕਿਸਾਨ ਖਾਲਿਸਤਾਨੀ ਹੈ, ਪੰਜਾਬ ਦਾ ਕਿਸਾਨ ਦੇਸ਼ ਵਿਰੋਧੀ ਹੈ ਇਹਨਾਂ ਮੁਤਾਬਕ। ਮਹਾਰਾਸ਼ਟਰ ਦੇ ਹਿੰਦੂ ਕਿਸਾਨ ਨੇ ਬਹੁਤੇ, ਯਾਨੀ 10,700 ਦੇ ਵਿੱਚੋਂ 38%, ਯਾਨੀ ਕਿ 4000 ਕਿਸਾਨ ਮਹਾਰਾਸ਼ਟਰ ਦਾ, 22% ਕਿਸਾਨ ਕਰਨਾਟਕਾ ਦਾ, ਉਹ ਕੋਈ ਮੁਸਲਮਾਨ ਨਹੀਂ ਹੈਗੇ, ਉਹ ਵੀ ਹਿੰਦੂ ਨੇ। ਦੇਸ਼ ਦੇ ਵਿੱਚ ਕੁੱਲ ਆਤਮ ਹੱਤਿਆਵਾਂ ਹੋਈਆਂ ਨੇ 1,71,418, ਜਿਨ੍ਹਾਂ ਦੇ ਵਿੱਚੋਂ 66% ਪੀੜਤਾਂ ਦੀ ਜਿਹੜੀ ਆਮਦਨ ਸਾਲ ਦੀ ਲੱਖ ਤੋਂ ਵੀ ਘੱਟ ਸੀ। ਖੇਤੀ ਖੇਤਰ ਦੇ ਵਿੱਚ 4690 ਕਿਸਾਨ ਖੇਤੀ ਕਰਨ ਵਾਲੇ ਤੇ 6096 ਕਿਸਾਨ ਖੇਤੀ ਮਜ਼ਦੂਰਾਂ ਨੇ ਆਤਮ ਹੱਤਿਆ ਕੀਤੀ ਹੈ, ਜੋ ਦੇਸ਼ ਦੀਆਂ ਕੁੱਲ ਆਤਮ ਹੱਤਿਆਵਾਂ ਦਾ 6.3% ਹਿੱਸਾ ਬਣਦਾ ਹੈ। ਖੇਤੀ ਦੇ ਵਿੱਚ ਸਭ ਤੋਂ ਜ਼ਿਆਦਾ ਆਤਮ ਹੱਤਿਆ ਮਹਾਰਾਸ਼ਟਰ ਦੇ ਵਿੱਚ 38%, ਕਰਨਾਟਕਾ ਦੇ ਵਿੱਚ 22.5, ਆਂਧਰਾ ਪ੍ਰਦੇਸ਼ ਦੇ ਵਿੱਚ 8.6 ਤੇ ਮੱਧ ਪ੍ਰਦੇਸ਼ ਦੇ ਵਿੱਚ 7.2। ਮੈਟਰੋ ਸ਼ਹਿਰਾਂ ਦੇ ਵਿੱਚ ਆਨਲਾਈਨ ਧੋਖੇਬਾਜ਼ੀ ਦੇ ਵਿੱਚ ਬੰਬੇ ਸਭ ਤੋਂ ਉੱਪਰ ਹੈ। ਤੇ ਜਾਂਦੇ ਜਾਂਦੇ ਸੰਖੇਪ 'ਚ ਕਾਲ ਲੈਣੇ ਆ। ਐਡਵੋਕੇਟ ਸੈਣੀ ਸਾਹਿਬ, ਸੰਖੇਪ 'ਚ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਟਿਵਾਣਾ ਸਾਹਿਬ, ਸਤਿ ਸ਼੍ਰੀ ਅਕਾਲ ਜੀ ਤੇ ਸਰੋਤਿਆਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ।
ਜੀ।
ਟਿਵਾਣਾ ਸਾਹਿਬ, ਬੇਨਤੀ ਇਹ ਹੈਗੀ ਆ ਕਿ ਪਹਿਲਾਂ ਤਾਂ ਇਹ ਜਿਹੜੀ ਰਿਪੋਰਟ ਹੈਗੀ ਆ, ਇਹ ਤਾਂ ਉਹ ਆ ਨਾ ਜੀ ਜਿਹੜੀਆਂ ਚੀਜ਼ਾਂ ਰਿਕਾਰਡ ਹੋ ਗਈਆਂ ਜੀ, ਸਾਡੇ ਦੇਸ਼ ਦੇ ਵਿੱਚ ਸਰ 50% ਜਿਹੜਾ ਹੈਗਾ ਆ ਉਹ ਮਾਮਲੇ ਦਰਜ ਹੁੰਦੇ ਆ, 50% ਜਿਹੜੇ ਅਨਸੀਨ ਰਹਿ ਜਾਂਦੇ ਹੈਗੇ ਜਾਂ ਵਿਚਾਰੇ ਅਟੈਂਪਟ ਕਰਕੇ ਥੱਕ ਜਾਂਦੇ ਜੀ।
ਜਿਹੜੇ ਦਰਜ ਹੋ ਗਏ। ਹਾਂ, FIR ਹੀ ਨਹੀਂ ਹੁੰਦੀ।
ਹਾਂਜੀ ਬਿਲਕੁਲ ਜੀ। ਹੁਣ ਕੁੱਤਿਆਂ ਦੇ ਮਾਮਲੇ ਦੇ ਵਿੱਚ ਤੁਸੀਂ ਮੇਰਾ ਕਾਈਂਡਲੀ ਸਵਾਲ ਦੇਖਿਆ ਨਹੀਂ ਸ਼ਾਇਦ ਜੀ, ਮੈਂ ਦੋ ਸਵਾਲ ਜਿਹੜੇ ਸੀਗੇ ਜੀ, ਵੀ ਇੱਕ ਤਾਂ ਜਿਹੜਾ ਆ ਕਿ ਇਹਦੇ ਵਿੱਚ ਕੋਰਟ ਫੀਸ ਕਿੰਨੇ ਦਾ ਲੱਗੂਗਾ ਜੀ ਰਿਕਵਰੀ ਸੂਟ ਦੇ ਵਿੱਚ।
ਹਾਂ, ਓਕੇ।
ਟਿਵਾਣਾ ਸਾਹਿਬ, ਇਹਦੇ ਵਿੱਚ ਹੁੰਦਾ ਕੀ ਆ ਜੀ, ਡੈਮੇਜਸ ਦੇ ਸੂਟ ਜਦੋਂ ਫਾਈਲ ਕੀਤੇ ਜਾਂਦੇ, ਰਿਕਵਰੀ ਸੂਟ ਦੇ ਉੱਤੇ ਕੋਰਟ ਫੀਸ ਲੱਗਦਾ ਹੈਗਾ ਆ ਜੀ, ਜਿੱਤੋਂ ਲੋਕੀ ਅਵੋਇਡ ਕਰ ਜਾਂਦੇ ਆ ਜੀ।
ਹੂੰ ਹੂੰ
ਇਹ ਨਹੀਂ ਹੈਗਾ ਕਿ ਲੋਕਾਂ ਨੂੰ ਪਤਾ ਨਹੀਂ, ਲੋਕੀ ਪਹਿਲਾਂ ਖਰਚਾ ਬਹੁਤ ਕਰਨਾ ਪੈਂਦਾ ਜੀ ਕੇਸਾਂ ਤੇ ਇਹਨਾਂ ਤੇ।
ਅੱਛਾ।
ਦੂਜਾ ਜੀ ਸਰ, ਕਿਉਂਕਿ ਜਿੱਦਾਂ ਰਿਕਵਰੀ ਸੂਟ ਹੈਗਾ ਜੀ, ਉਹਦੇ ਉੱਤੇ ਜਿਹੜਾ ਹੈਗਾ ਆ, ਜਿੱਦਾਂ ਆਪਾਂ ਸਾਡੇ ਹੈਗੇ ਆ ਜੀ ਵੀ 10,000 ਰੁਪਏ ਆਪਣਾ ਜਿਹੜਾ ਇਹ ਲੱਗਦਾ ਹੈਗਾ ਆ ਜੀ, ਇਹ ਜੇ 4 ਲੱਖ ਤੇ ਤੁਸੀਂ ਲਾਣੇ ਹੈਗੇ ਆ ਤੇ 13, 14, 15,000 ਰੁਪਏ ਦੇ ਮੇਰੇ ਖਿਆਲ ਨੇੜੇ ਤੇੜੇ ਹੋਣਾ ਜੀ ਕੋਰਟ ਫੀਸ ਜਿਹੜਾ ਲੱਗਣਾ ਜੀ।
ਅੱਛਾ ਜੀ। ਹੂੰ
ਮਤਲਬ ਰਿਕਵਰੀ ਸੂਟ ਦੇ ਉੱਤੇ ਕੋਰਟ ਫੀਸ ਇਹਦੇ ਅਮਾਉਂਟ ਦੇ ਮੁਤਾਬਕ ਲੱਗਦਾ ਜੀ, ਜਿੰਨਾ ਅਮਾਉਂਟ ਵਧੀ ਜਾਣਾ ਆ ਕੋਰਟ ਫੀਸ ਵਧੀ ਜਾਣਾ ਜੀ।
ਹੂੰ ਹੂੰ
ਉਹ ਪਹਿਲਾਂ ਲਾ ਕੇ ਤੁਰਨਾ ਪੈਂਦਾ ਹੈਗਾ ਆ, ਬਾਅਦ ਦੇ ਵਿੱਚ ਜਿੰਨਾ ਮਿਲਦਾ ਆ ਉਹ ਵਾਪਸ ਕਿੱਦਾਂ ਹੁੰਦਾ ਹੈਗਾ ਹੈ ਜੀ, ਉਹ ਜਦੋਂ ਕੋਰਟ ਦਾਅਵਾ ਤੁਹਾਡਾ ਡਿਗਰੀ ਹੁੰਦਾ ਉਹ ਤੋਂ ਬਾਅਦ ਉਹਦੇ ਵਿੱਚ ਦੇਖਿਆ ਜਾਂਦਾ ਜੀ।
ਹੂੰ ਹੂੰ ਜੀ।
ਦੂਜੀ ਬੇਨਤੀ ਇਹ ਹੈਗੀ ਆ ਕਿ ਸਰ ਕਿ ਤੁਰੰਤ ਜਿਹੜੀ ਆ ਰਪਟ ਦਰਜ ਹੋਣੀ ਚਾਹੀਦੀ ਆ ਜੀ। ਰਪਟ ਤਾਂ ਸਰ ਦਰਜ ਕਰਦੇ ਹੀ ਨਹੀਂ ਜੀ ਪੁਲਿਸ ਵਾਲੇ ਜੀ।
ਹੂੰ ਹੂੰ ਹੂੰ
ਪ੍ਰੈਕਟੀਕਲੀ ਜਿਹੜੀਆਂ ਡਿਫੀਕਲਟੀਜ਼ ਆ ਰਹੀਆਂ, ਅੱਜ ਜਵੰਦਾ 25 ਲੱਖ ਰੁਪਈਆ ਲੈਂਦਾ ਸ਼ੋਅ ਦਾ, ਕੀ ਉਹਦਾ ਇਨਕਮ ਟੈਕਸ ਦੇ ਵਿੱਚ ਉਹ 25 ਲੱਖ ਸ਼ੋਅ ਕਰ ਰਿਹਾ ਜੀ?
ਹੂੰ
ਉਹਦੀ ਅਸੈਸਮੈਂਟ ਉੱਥੋਂ ਹੋਣੀ ਹੈਗੀ ਜੋ ਉਹਨੇ ਮਤਲਬ ਰਿਕਾਰਡ ਦੇ ਮੁਤਾਬਕ ਦਿੱਤਾ ਜਾਂਦਾ ਹੈਗਾ ਜੀ।
ਓਕੇ।
ਉਹ ਤਾਂ ਚਲੋ ਇੱਕ ਜਿਹੜਾ ਹੈ ਹਸਤੀ ਹੈਗੀ ਆ ਜੀ ਕਿ ਜਿੱਦਾਂ ਹੈਗਾ ਆਮ ਬੰਦੇ ਦਾ ਜਿਹੜਾ ਹੈਗਾ ਜੀ ਉਹਨੂੰ ਕੇਸ ਨੂੰ ਸਾਬਤ ਕਰਨਾ ਜਿਹੜਾ ਆ ਬੜਾ ਔਖਾ ਹੁੰਦਾ ਜੀ। ਤੇ ਇਸ ਕਰਕੇ ਦੂਜਾ ਇਹ ਹੈਗਾ ਜੀ ਕਿ ਟਾਈਮ ਲੱਗ ਕੇ ਕਈ ਵਾਰੀ ਜਿਹੜਾ ਹੈਗਾ ਮੁਆਵਜ਼ਾ ਜਿੰਨੇ ਕੁ ਪੈਸੇ ਬੰਦੇ ਦੀ ਖੱਜਲ ਖਰਾਬੀ ਦੇ ਵਿੱਚ ਲੱਗ ਜਾਂਦੇ ਆ ਨਾ ਜੀ, ਓਨਾ ਕੁ ਮੁਆਵਜ਼ਾ ਮਿਲ ਜਾਏ ਤੇ ਫੇਰ ਬੰਦੇ ਦਾ ਕੀ ਕਰਨਾ ਜੀ।
ਹੂੰ।
ਵੈਸੇ ਤਾਂ ਜਿਹੜਾ ਹੈਗਾ ਨੋ ਡਾਊਟ ਸਾਡੇ ਦੇਸ਼ ਦੇ ਵਿੱਚ ਕਾਨੂੰਨ ਹੈਗੇ ਆ ਜੀ, ਪਰ ਉਹਨਾਂ ਦੀ ਇੰਪਲੀਮੈਂਟੇਸ਼ਨ ਇੰਨੀ ਔਖੀ ਹੈਗੀ ਆ ਜੀ ਕਿ ਇਸ ਨੂੰ ਸਾਬਤ ਕਰਨ ਲਈ ਕੱਲਾ ਕੱਲਾ ਬਿੱਲ ਤੁਹਾਨੂੰ ਜਿਹੜਾ ਹੈਗਾ ਆ ਉਹ ਉੱਥੇ ਐਗਜ਼ਿਬਿਟ ਕਰਾਉਣਾ ਪੈਂਦਾ ਜੀ।
ਜੀ ਜੀ ਜੀ, ਬਿਲਕੁਲ ਬਿਲਕੁਲ।
ਦੂਜਾ ਇੱਕ ਮੇਰਾ ਜੇ ਇੱਕ ਵਕੀਲ ਸਾਹਿਬ ਨਾਲ ਦੁਬਾਰਾ ਸੰਪਰਕ ਹੋਵੇ ਤੇ ਦੋ ਸਵਾਲ ਜਿਹੜੇ ਹੈਗੇ ਕਿ ਇੱਕ ਕੋਰਟ ਫੀਸ ਦਾ, ਦੂਜਾ 80 CPC ਦਾ ਨੋਟਿਸ ਦੇਣਾ ਜ਼ਰੂਰੀ ਹੈ ਜੀ, ਤੇ ਇੱਕ ਪਿੰਡਾਂ ਦੀਆਂ ਸੜਕਾਂ ਜਿਹੜੀਆਂ ਸਾਡੀ।
ਓਕੇ, ਕੋਈ ਨਹੀਂ, ਕੱਲ੍ਹ ਕਲੀਅਰ ਕਰ ਲਾਂ। ਹਾਂਜੀ ਹਾਂਜੀ, thank you, thank you, thank you.
ਠੀਕ ਹੈ, thank you sir, grateful ਜੀ। Market committee ਦੇ ਵਿੱਚ ਥੱਲੇ ਆਉਂਦੀਆਂ ਜੀ, ਇਹ ਥੱਲੇ।
ਓਕੇ, Thank you ਭਾਜੀ।
ਮਿਹਰਬਾਨੀ ਜੀ।
ਹਾਂ ਵਧੀਆ, ਚਲੋ ਤੁਸੀਂ ਪੁਆਇੰਟ ਕੀਤੇ, ਪਰ ਇਹਦੇ 'ਚ ਗੱਲ ਇਹ ਆ ਕਿ ਰੋਕਾ ਲੱਗੇ ਕਿਵੇਂ, ਕਿਉਂ ਰਾਜਵੀਰ ਜਵੰਦਾ ਵਰਗੇ ਗੱਭਰੂ ਇਸ ਤਰ੍ਹਾਂ ਦੇ ਦੁੱਖਾਂ ਨੂੰ ਝੱਲਣ। ਪਰ ਰਾਜਵੀਰ ਜਵੰਦਾ ਆਪਣੇ ਆਪ ਦੇ ਮਾਮਲੇ 'ਚ ਬੜਾ ਸਪਸ਼ਟ ਵੀ ਸੀਗਾ ਅਤੇ ਉਹਦੇ ਪਿੰਡ ਦੇ ਲੋਕਾਂ ਦਾ ਦੱਸਣਾ ਕਿ ਇਹਨਾਂ ਦੇ ਪਿਤਾ ਜੀ ਪੁਲਿਸ 'ਚ ਸਨ, ਸ਼ਾਇਦ ਸ਼ਰਾਬ ਵਗੈਰਾ ਪੀਣ ਨਾਲ ਉਹ ਉਹਨਾਂ ਦੀ ਜਾਨ ਗਈ ਹੈ ਅਤੇ ਉਹ ਆਪਣੇ ਪਿਤਾ ਦੀ ਇਸ ਗੱਲ ਦਾ ਵੀ ਵਿਰੋਧ ਕਰਦੇ ਸੀ। ਦੇਖੋ, ਜਿਹੜੀ ਬੁਰਾਈ ਹੈ ਉਸ ਦਾ ਵਿਰੋਧ ਹੋਣਾ ਚਾਹੀਦਾ, ਭਾਵੇਂ ਉਹ ਕਿਸੇ ਦੀ ਵੀ ਹੈ, ਭਾਵੇਂ ਮੇਰੀ ਹੈ, ਭਾਵੇਂ ਕਿਸੇ ਦੀ ਹੈ। ਸੋ ਇਹ ਅੱਛੀ ਗੱਲ ਹੈ, ਜਿਵੇਂ ਪਿੰਡ ਦੇ ਲੋਕਾਂ ਨੇ ਦੱਸਿਆ ਕਿ ਉਹਨਾਂ ਦੇ ਪਿਤਾ ਜੀ ਨਾਲ ਇਸ ਤਰ੍ਹਾਂ ਵਾਪਰਿਆ ਸੀ ਸ਼ਰਾਬ ਵਗੈਰਾ ਦੇ ਕਾਰਨ, ਉਹ ਇਸ ਤੋਂ ਅਵੋਇਡ ਵੀ ਕਰਦੇ ਸੀਗੇ। ਖੈਰ ਲਓ ਦੋਸਤੋ, ਧੰਨਵਾਦ। ਪਰ ਗੱਲ ਇਹ ਹੈ ਕਿ ਇਸ 'ਤੇ ਕੋਈ ਨਾ ਕੋਈ ਮੁਹਿੰਮ ਬਣਾਈ ਜਾਵੇ ਤਾਂ ਜੋ ਇਹ ਹਾਦਸੇ ਜਾਨਲੇਵਾ ਪੰਜਾਬ ਲਈ ਸਾਬਤ ਨਾ ਹੋਣ, ਪੰਜਾਬ ਦੀਆਂ ਸੜਕਾਂ ਬੰਦੇ ਖਾਣੀਆਂ ਨਾ ਬਣਨ, ਜਿਹਦੇ ਵਿੱਚ ਰਾਜਵੀਰ ਦੁੱਖ ਝੱਲ ਰਿਹਾ ਸ਼ਾਇਦ ਕੋਈ ਹੋਰ ਨਾ ਝੱਲੇ। ਇਹਦੇ ਬਾਰੇ ਸਾਨੂੰ ਆਪਣੇ ਤੌਰ 'ਤੇ ਕੋਸ਼ਿਸ਼ਾਂ ਕਰਨੀਆਂ ਚਾਹੀਦੀਆਂ ਨੇ। ਸੜਕਾਂ 'ਤੇ ਅਸੀਂ ਫੂਡ ਚਾਰਾ ਨਾ ਪਾਈਏ, ਸੜਕਾਂ ਨੂੰ ਬੰਦਿਆਂ ਲਈ ਰਹਿਣ ਦਈਏ। ਸੜਕਾਂ ਦੀ ਜਿੰਨੀ ਸੇਵਾ ਹੋ ਸਕੇ ਤੇ ਉਹ ਬਿਹਤਰ ਹੈ। ਅਤੇ ਸੜਕਾਂ 'ਤੇ ਖੱਡੇ ਭਰੇ ਜਾਣ, ਸੜਕਾਂ 'ਤੇ ਸਾਈਨ ਬੋਰਡ ਲੱਗਣ, ਸੜਕਾਂ 'ਤੇ ਨਜਾਇਜ਼ ਕਬਜ਼ੇ, ਸੜਕਾਂ ਦੀ ਲਾਗੇ ਖੇਤਾਂ ਦੀ ਵਾਹ ਵਹਾਈ ਕਰਦੇ ਸਮੇਂ ਕਿਸਾਨ ਵੀਰ ਗੁਰੇਜ਼ ਕਰਨ, ਸੜਕਾਂ 'ਤੇ ਖਾਲਾਂ ਅਗਰ ਪੱਟਦੇ ਨੇ ਤਾਂ ਉਸ 'ਤੇ ਚਾਰ ਇੱਟਾਂ ਵੀ ਲਾ ਦਿਆ ਕਰਨ, ਇੰਟਰਲੋਕ ਟਾਇਲ ਮਿਲ ਜਾਂਦੀ ਹੈ, ਉਹ ਖੱਡੇ ਭਰੇ ਜਾ ਸਕਦੇ ਨੇ। ਉਹ ਚੀਜ਼ਾਂ ਜ਼ਿਆਦਾ ਕਰਨ ਦੀ ਜ਼ਰੂਰਤ ਹੈ। ਸਿਰਫ ਲੰਗਰ ਲਾਉਣਾ ਹੀ ਸਭ ਕੁਝ ਨਹੀਂ ਹੈ, ਰਾਹ ਰਸਤੇ ਸਵਾਰੋ। ਜਿਵੇਂ ਇੱਕ ਨਿਹੰਗ ਸਿੰਘ ਨੇ ਵੀ ਰਾਹ ਰਸਤੇ ਸਵਾਰੇ ਸਨ ਅਤੇ ਅੰਗਰੇਜ਼ ਇੱਕ ਫੋਟੋਗ੍ਰਾਫਰ ਨੇ ਉਸ ਦੀ ਤਸਵੀਰ ਲਾਈ ਸੀ ਕਿ ਸਿੱਖ ਵਿਹਲੇ ਸਮੇਂ ਸੜਕਾਂ ਵੀ ਸਵਾਰਦੇ ਆ। ਸ਼ਾਇਦ ਉਹ ਵਿਰਾਸਤ ਨੂੰ ਵੀ ਅਸੀਂ ਸਮਝੀਏ। ਉੱਦਾਂ ਬੇਲੋੜਾ ਸਿੱਖੀ ਨੂੰ ਪਿਆਰ ਕਰਨ ਦਾ ਦਾਅਵਾ ਕਰਨਾ, ਉਹਦਾ ਫਾਇਦਾ ਕੀ ਹੈ? ਸੋ ਉਹ ਨਿਹੰਗ ਸਿੰਘ ਦੀ ਤਸਵੀਰ ਸਾਡੇ ਕੋਲ ਗਾਇਬ ਹੈ, ਜਿਹੜਾ ਵਿਹਲੇ ਸਮੇਂ ਅਨੰਦਪੁਰ ਸਾਹਿਬ ਦੀਆਂ ਸੜਕਾਂ ਸਵਾਰਦਾ ਸੀ। ਅਸੀਂ ਸਿਰਫ ਸੂਰ ਦੇ ਦੰਦ ਹੀ ਪਾ ਲਏ ਨੇ ਨਾ, ਹੋਰ ਤਾਂ ਕੁਛ ਨਹੀਂ ਕੀਤਾ। ਜਿਹੜਾ ਕਰਨ ਵਾਲਾ ਕੰਮ ਸੀ ਨਿਹੰਗ ਸਿੰਘਾਂ ਦੀ ਸ਼ਾਨਾ ਮੱਤਾ, ਉਹ ਤਸਵੀਰ ਸਾਡੇ ਨਿਹੰਗ ਸਿੰਘਾਂ ਕੋਲ ਨਹੀਂ ਹੋਣੀ ਹੈ। ਅਫਸੋਸ ਇਸ ਗੱਲ ਦਾ। ਲਓ ਦੋਸਤੋ, ਇਸ ਦੇ ਨਾਲ ਹੀ ਧੰਨਵਾਦ, ਤੁਹਾਡਾ ਦਿਨ ਸ਼ੁਭ ਰਹੇ। ਸੋ ਇਸ ਦੇ ਨਾਲ ਹੀ ਆਪਣੇ ਦੋਸਤ Parminder Singh Tiwana ਨੂੰ ਹੁਣ ਇੱਥੇ ਦਿਓ ਆਗਿਆ। ਡਾਕਟਰ ਗਰਗ ਸਾਹਿਬ ਨਾਲ ਇੰਟਰਵਿਊ ਕੀਤਾ ਹੋਇਆ, ਚੰਗਾ ਲੱਗੇ ਸ਼ੇਅਰ ਤੇ ਸਾਂਝਾ ਜ਼ਰੂਰ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ, ਜੁੜੇ ਰਹੋ Tiwana Radio ਦੇ ਨਾਲ।